ਜਿਨ੍ਹਾਂ ਦੇ ਬੱਚੇ 9ਵੀਂ ਤੋਂ ਲੈ ਕੇ 12ਵੀਂ ਤੱਕ ਪੜ੍ਹਦੇ ਆ, ਉਹਨਾਂ ਨੂੰ ਇਹ ਵੀਡੀਓ ਭੇਜ ਦਿਓ ਤੇ ਜਰੂਰ ਵੇਖਿਓ। ਤੇ ਜਿਹੜੇ ਬੱਚੇ ਵੀ ਇਹ ਵੀਡੀਓ ਵੇਖ ਰਹੇ ਆ, ਉਹ ਜਰੂਰ ਪੂਰੀ ਵੀਡੀਓ ਵੇਖਿਓ, ਕਿਉਂਕਿ SBI ਦੇ ਵੱਲੋਂ ਸਕਾਲਰਸ਼ਿਪ ਦਿੱਤੀ ਜਾ ਰਹੀ ਆ, ਉਹਦੇ ਫਾਰਮ ਜਿਹੜੇ ਓਪਨ ਕੀਤੇ ਗਏ ਆ ਤੇ 2025-26 ਦੀ ਇਹ ਸਕਾਲਰਸ਼ਿਪ ਆ, ਉਹ ਸਟੂਡੈਂਟਸ ਵਾਲੀ ਸਕਾਲਰਸ਼ਿਪ ਆ, ਜਿਹਦੇ 'ਚ ਸ਼ਰਤਾਂ ਇਹ ਆ ਕਿ ਤੁਸੀਂ 9ਵੀਂ ਤੋਂ 12ਵੀਂ ਕਲਾਸ ਦੇ ਵਿੱਚ ਇਸ ਟਾਈਮ ਐਟ ਪ੍ਰੈਜ਼ੈਂਟ ਪੜ੍ਹਦੇ ਹੋਣੇ ਚਾਹੀਦੇ ਹੋ। ਜਿਸ ਕਲਾਸ 'ਚ ਤੁਸੀਂ ਪੜ੍ਹ ਰਹੇ ਹੋ, ਇਸ ਤੋਂ ਪਿਛਲੀ ਕਲਾਸ ਦੇ ਵਿੱਚ ਪ੍ਰੀਵੀਅਸ ਈਅਰ ਤੁਹਾਡੇ 75% ਤੋਂ ਜ਼ਿਆਦਾ ਜਿਹੜੇ ਮਾਰਕਸ ਹੋਣੇ ਜ਼ਰੂਰੀ ਆ। ਫੈਮਿਲੀ ਇਨਕਮ ਤੁਹਾਡੀ ਐਨੂਅਲੀ 3 ਲੱਖ ਤੋਂ ਘੱਟ ਹੋਣੀ ਚਾਹੀਦੀ ਆ, ਤਾਂ ਤੁਸੀਂ ਇਸ ਸਕਾਲਰਸ਼ਿਪ ਨੂੰ ਲੈ ਸਕਦੇ ਹੋ, ਅਪਲਾਈ ਕਰ ਸਕਦੇ ਹੋ। SBI ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਪੂਰੀ ਜਾਣਕਾਰੀ ਪੜ੍ਹਿਓ ਤੇ ਉੱਥੇ ਜਾ ਕੇ ਤੁਸੀਂ ਅਪਲਾਈ ਕਰ ਦਿਓ। ਜੇ ਤੁਸੀਂ ਚਾਹੁੰਦੇ ਹੋ ਕਿ ਇਸ ਤੇ ਮੈਂ ਇੱਕ ਪੂਰੀ ਵੀਡੀਓ, ਡਿਟੇਲਡ ਵੀਡੀਓ ਲੌਂਗ ਬਣਾਵਾਂ, ਤਾਂ ਕਮੈਂਟਾਂ ਦੇ ਵਿੱਚ ਯੈਸ ਕਰਕੇ ਲਿਖਿਓ, ਤਾਂ ਜ਼ਰੂਰ ਮੈਂ ਪੂਰੀ ਵੱਡੀ ਵੀਡੀਓ ਇੱਥੇ ਬਣਾਉਂਗਾ।